parliament ਸੈਸ਼ਨ ਦੇ ਵਿੱਚ ਲਗਾਤਾਰ ਵਿਰੋਧੀ ਧਿਰ ਦੇ ਵਿੱਚੋਂ ਲੋਕ ਸਭਾ ਦੇ ਮੈਂਬਰ ਹੋਣ ਜਾਂ ਰਾਜ ਸਭਾ ਦੇ, ਉਹਨਾਂ ਨੂੰ ਸਸਪੈਂਡ ਕੀਤਾ ਜਾ ਰਿਹਾ। ਹੁਣ ਤੱਕ ਗਿਣਤੀ 140 ਤੋਂ ਵੱਧ ਹੋ ਗਈ ਹੈ। ਉਹਨਾਂ ਦੇ ਵਿੱਚੋਂ ਹੀ aam aadmi party ਦੇ ਇਕਲੌਤੇ ਲੋਕ ਸਭਾ ਮੈਂਬਰ ਜਿਹੜੇ ਹਾਲ ਦੀ ਘੜੀ 'ਚ ਚੁਣੇ ਗਏ ਸੀ ਜਲੰਧਰ ਲੋਕ ਸਭਾ ਹਲਕੇ ਤੋਂ ਸੁਸ਼ੀਲ ਰਿੰਕੂ, ਉਹਨਾਂ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ। MP ਸੁਸ਼ੀਲ ਰਿੰਕੂ ਇਸ ਮਸਲੇ ਦੇ ਵਿੱਚ ਜਿਹੜੇ parliament ਤੋਂ ਸਸਪੈਂਡ ਹੋਏ ਨੇ, ਸਭ ਤੋਂ ਪਹਿਲਾਂ ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਇਸ ਦੇ ਉੱਤੇ ਕੀ ਸਮਝਦੇ ਨੇ, ਕੇਂਦਰ ਸਰਕਾਰ ਦੇ ਇਸ ਰਵੱਈਏ ਤੋਂ ਉਹ ਕਿਸ ਤਰ੍ਹਾਂ ਸਮਝਦੇ ਨੇ, ਕੀ ਵਿਚਾਰਧਾਰਾ ਰੱਖਦੇ ਨੇ, ਕੀ ਵਿਚਾਰ ਰੱਖਦੇ ਨੇ ਆਪਣੇ, ਉਹਨਾਂ ਨਾਲ ਸਾਡੀ ਗੱਲਬਾਤ ਹੋਈ ਹੈ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਜਿਹੜਾ ਇਹ ਰਾਹ ਅਪਣਾ ਲਿਆ, ਇਹ ਬੜਾ ਖਤਰਨਾਕ ਹੈ ਔਰ ਇਹ ਬੜਾ ਲੋਕਤੰਤਰ ਦੇ ਲਈ ਭਾਰੂ ਪੈ ਸਕਦਾ, ਕਿਉਂਕਿ ਵੱਡਾ ਬਹੁਮਤ ਤੰਗ ਕਰ ਰਿਹਾ ਤੇ ਵਿਰੋਧੀ ਧਿਰ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ। ਉਹਨਾਂ ਨੇ ਕਿਹਾ, ਅਸੀਂ ਤਾਂ ਵਾਜਬ ਸਵਾਲ ਪੁੱਛਣਾ ਚਾਹੁੰਦੇ ਸੀ ਕਿ ਜਿਹੜੀ ਉਹ ਸੁਰੱਖਿਆ ਦੇ ਵਿੱਚ ਕੁਤਾਹੀ ਹੋਈ ਹੈ, ਲਾਪਰਵਾਹੀ ਹੋਈ ਹੈ, ਲੋਕ ਆਏ ਸੀ ਉਹਨਾਂ ਦੇ ਬਾਰੇ ਸਵਾਲ ਕਰ ਰਹੇ ਸੀ ਕਿ ਉਹ ਕਿੱਥੋਂ ਨੇ, ਉਹਨਾਂ ਦਾ ਸਬੰਧ ਕਿਸ ਦੇ ਨਾਲ ਹੈ, ਉਹਨਾਂ ਦਾ ਮਕਸਦ ਕੀ ਸੀ। ਪਰ ਇਹ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਲਗਾਤਾਰ ਸੱਤਾ ਧਿਰ ਦੇ ਵੱਲੋਂ ਵਧੀਕੀ ਕੀਤੀ ਜਾ ਰਹੀ ਹੈ ਤੇ parliament ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾਇਆ ਜਾ ਰਿਹਾ ਹੈ। MP ਸੁਸ਼ੀਲ ਰਿੰਕੂ ਕੀ ਕਹਿ ਰਹੇ ਨੇ, ਉਹਨਾਂ ਨਾਲ ਹੋਈ ਸਾਡੀ ਐਕਸਕਲੂਸਿਵ ਗੱਲਬਾਤ ਦੇ ਵਿੱਚ ਉਹਨਾਂ ਨੇ ਆਪਣੀ ਗੱਲ ਰੱਖੀ ਹੈ, ਉਹ ਤੁਸੀਂ ਵੀ ਸੁਣੋ ਕਿ ਉਹਨਾਂ ਦਾ ਕੀ ਕਹਿਣਾ ਹੈ। MP ਸਾਹਿਬ, ਵਜ੍ਹਾ ਕੀ ਬਣੀ ਸਸਪੈਂਸ਼ਨ ਦੀ?
ਸਸਪੈਂਸ਼ਨ ਦੀ ਵਜ੍ਹਾ ਤਾਂ, ਮੇਨ ਵਜ੍ਹਾ ਤਾਂ ਇਸ ਦੀ ਜਿਹੜੀ ਕੇਂਦਰ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਉਹਨਾਂ ਦੀ ਤਾਨਾਸ਼ਾਹੀ ਨੀਤੀ ਹੈ ਮੇਨ ਵਜ੍ਹਾ। ਕਿਉਂਕਿ ਅਸੀਂ ਤਾਂ ਮੰਗ ਕਰ ਰਹੇ ਸੀ ਕਿ ਜਿਹੜੇ ਲੋਕ ਹਾਊਸ ਦੇ ਅੰਦਰ ਐਂਟਰ ਕਰ ਗਏ, ਜਿਨ੍ਹਾਂ ਨੇ ਉੱਥੇ ਕਨਸਟਰ, ਸਮੋਕ ਕਨਸਟਰ ਜਿਹੜੇ ਉੱਥੇ ਕੀਤੇ ਸੀ, ਉਹ ਜਿਹੜੇ ਮੈਂਬਰ ਜਿਨ੍ਹਾਂ ਦੀ ਪਰਮਿਸ਼ਨ ਦੇ ਨਾਲ ਉਹ ਅੰਦਰ ਆਏ ਸੀਗੇ, ਉਹਨਾਂ ਮੈਂਬਰਸ ਦੇ ਉੱਤੇ ਕੋਈ ਕਾਰਵਾਈ ਕੀਤੀ ਗਈ ਹੈ?
ਜੀ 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 ਜੀ।
ਤਾਂ ਇਹ ਸਵਾਲ ਪੁੱਛਣ ਤੇ ਉਹਨਾਂ ਨੇ 13 ਮੈਂਬਰ parliament ਜਿਹੜੇ ਆ ਸਸਪੈਂਡ ਕਰ ਦਿੱਤੇ। ਉਹਨਾਂ 13 ਮੈਂਬਰ ਪਾਰਲੀਮੈਂਟਾਂ ਨੂੰ ਜਦੋਂ ਸਸਪੈਂਡ ਕਰਨ ਤੋਂ ਬਾਅਦ ਸਾਰਾ ਵਿਪਕਸ਼ ਇਕਜੁੱਟ ਹੋ ਕੇ ਗੱਲ ਪੁੱਛ ਰਿਹਾ ਸੀ ਕਿ ਦੇਸ਼ ਦੇ ਗ੍ਰਹਿ ਮੰਤਰੀ ਸਾਹਿਬ ਨੂੰ, ਕਿਉਂਕਿ ਉਹ ਸਦਨ ਦੇ ਮੈਂਬਰ ਵੀ ਹੈ ਔਰ ਸਦਨ ਦੇ ਵਿੱਚ ਇਹ ਹਾਦਸਾ ਹੋਇਆ, ਤਾਂ ਉਹਨਾਂ ਨੂੰ ਆ ਕੇ ਆਪਣੇ ਸਾਥੀਆਂ ਨਾਲ, ਚਾਹੇ ਉਹ ਸੱਤਾ ਪਕਸ਼ ਦੇ ਆ ਚਾਹੇ ਵਿਰੋਧੀ ਧਿਰ ਦੇ ਆ, ਉਹਨਾਂ ਦੇ ਨਾਲ ਆ ਕੇ ਗੱਲ ਦੱਸਣੀ ਚਾਹੀਦੀ ਹੈ ਜਿਹੜੇ ਸਾਡੇ ਕੇਂਦਰੀ ਗ੍ਰਹਿ ਮੰਤਰੀ ਆ ਕਿ ਉਹ ਲੋਕ ਕੌਣ ਸਨ, ਕੀ ਉਹ ਕਿਸੇ ਅੰਤਰਰਾਸ਼ਟਰੀ ਗਿਰੋਹ ਦੇ ਨਾਲ ਜੁੜੇ ਸੀ, ਕੀ ਉਹ ਕਿਸੇ ਅੱਤਵਾਦੀ ਸੰਗਠਨ ਦੇ ਲੋਕ ਸਨ, ਜਾਂ ਉਹਨਾਂ ਦੀ ਮੰਗ ਕੀ ਸੀ, ਉਹ ਕਿਸ ਮਕਸਦ ਦੇ ਨਾਲ ਹਾਊਸ ਦੇ ਅੰਦਰ ਐਂਟਰ ਕੀਤੇ ਸੀ।
ਆ ਜੀ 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 ਜੀ
ਇਹਦਾ ਜਵਾਬ ਜਿਹੜੇ ਮੈਂਬਰ parliament ਸਾਹਿਬਾਨ ਆ ਜਿਹੜੇ ਗ੍ਰਹਿ ਮੰਤਰੀ ਸਾਹਿਬ ਤੋਂ ਲੈਣਾ ਚਾਹੁੰਦੇ ਸੀ, ਤਾਂ ਮਾਈਕ ਬੰਦ ਕਰ ਦਿੱਤੇ ਜਾਂਦੇ ਆ, ਕੈਮਰੇ ਹਟਾ ਦਿੱਤੇ ਜਾਂਦੇ ਆ, ਤੇ ਜਦੋਂ ਵਿਰੋਧ ਕਰਨ ਦੇ ਲਈ ਵਹਿ ਦੇ ਵਿੱਚ ਜਾਂਦੇ ਆ ਤਾਂ ਸਸਪੈਂਡ ਕਰ ਦਿੱਤਾ ਜਾਂਦਾ।
ਜੀ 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 ਜੀ
ਸੋ ਐਡੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖੋ ਕਿ 78 ਮੈਂਬਰ ਜਿਹੜੇ ਆ ਕਰੀਬ ਕਰੀਬ ਜਿਹੜੇ ਆ ਸਸਪੈਂਡ ਕਰ ਦਿੱਤੇ ਲੋਕ ਸਭਾ 'ਚ, ਜਿਹੜੀ ਕਿ ਆਪਣੇ ਆਪ ਦੇ ਵਿੱਚ ਬੜੀ ਵੱਡੀ।
ਜੀ ਜੀ। MP ਸਾਹਿਬ, ਬੇਸ਼ੱਕ ਤੁਹਾਡਾ parliament ਦੇ ਅੰਦਰ ਥੋੜ੍ਹੇ ਸਮੇਂ ਦਾ ਤਜਰਬਾ ਹੈ, ਤੁਸੀਂ ਆਪੋਜੀਸ਼ਨ ਦੀ ਆਵਾਜ਼ ਦਬਦੀ ਜਦੋਂ ਦੇਖਦੇ ਹੋ ਤੇ ਜ਼ਿਹਨ 'ਚ ਕੀ ਆਉਂਦਾ ਹੈ ਕਿ ਕਿਸੇ ਵੀ parliament ਜਾਂ ਵਿਧਾਨ ਸਭਾ 'ਚ ਆਪੋਜੀਸ਼ਨ ਦੀ ਆਵਾਜ਼ ਦੱਬੀ ਜਾਂਦੀ ਹੈ ਤੇ ਉਹਦੇ ਮਾਇਨੇ ਕੀ ਸਮਝਦੇ ਹੋ?
ਉਹਦੇ ਮਾਇਨੇ ਤਾਂ ਇਹੀ ਹੈ ਕਿ ਦੇਸ਼ ਦੀ ਜਿਹੜੀ ਇਸ ਵੇਲੇ ਸਰਕਾਰ ਹੈ, ਪਿਛਲੇ ਦਿਨੀ ਜਿਹੜੇ ਤਿੰਨ ਰਾਜਾਂ ਦੇ ਨਤੀਜੇ ਆਏ ਆ, ਉਹਨਾਂ ਕਰਕੇ ਹੋਰ ਜ਼ਿਆਦਾ ਓਵਰ ਕੌਨਫੀਡੈਂਸ ਦੇ ਵਿੱਚ ਹੈ, ਹੋਰ ਜ਼ਿਆਦਾ ਉਹ ਅਤਿਆਚਾਰ ਹੈ ਵਿਰੋਧੀ ਪਾਰਟੀਆਂ ਦੇ ਉੱਤੇ ਕਰਨਾ ਚਾਹੁੰਦੇ ਆ।
ਜੀ ਜੀ
ਮੇਰਾ ਖਿਆਲ ਹੈ ਕਿ
ਜੀ ਜੀ
ਇਸੇ ਕਾਰਨ ਕਰਕੇ ਹੀ ਅੱਜ ਜਿਹੜੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸਸਪੈਂਸ਼ਨਾਂ ਹੋ ਰਹੀਆਂ।
ਜੀ। ਤਾਂ ਤੁਸੀਂ ਜਦੋਂ ਇਹ ਘਟਨਾਕ੍ਰਮ ਵਾਪਰਿਆ ਸੀ ਉਸ ਵਕਤ parliament ਦੇ ਅੰਦਰ ਸੀਗੇ?
ਕਿਹੜੇ ਘਟਨਾਕ੍ਰਮ ਦੀ ਗੱਲ ਕਰ?
ਜਦੋਂ ਜਿਹੜੇ ਨੂੰ ਲੈ ਕੇ ਤੁਸੀਂ ਸਵਾਲ ਕੀਤਾ,
ਜਦੋਂ parliament ਦੇ ਅੰਦਰ ਹੀ ਸੀ ਜੀ, ਜਦੋਂ ਸਸਪੈਂਡ ਕੀਤਾ ਮੈਨੂੰ ਤਾਂ ਪ੍ਰਦਰਸ਼ਨ ਕਰਨ ਗਏ।
ਜੀ ਜੀ। ਕਾਫੀ ਲੋਕ ਸਭਾ ਮੈਂਬਰਾਂ ਤੇ ਜਾਂ ਰਾਜ ਸਭਾ ਦੇ ਮੈਂਬਰ ਨੇ ਜਿਹੜੇ ਸਸਪੈਂਸ਼ਨ ਦੀ ਗਿਣਤੀ 'ਚ ਆ ਗਏ ਨੇ। ਜਦੋਂ ਤੁਸੀਂ ਕੇਂਦਰ ਵੱਲੋਂ ਇਹ ਕਾਰਵਾਈ ਹੁੰਦੀ ਦੇਖ ਰਹੇ ਹੋ, ਤੁਹਾਨੂੰ ਲੱਗਦਾ ਹੈ ਕਿ ਉਹਨਾਂ ਨੂੰ ਸੱਤਾ ਦਾ ਜਿਹੜਾ ਹੈਗਾ ਉਹ ਨਸ਼ਾ ਇੰਨਾ ਜ਼ਿਆਦਾ ਚੜ੍ਹ ਗਿਆ ਜਾਂ ਬਹੁਮਤ ਵੱਡਾ ਹੈ, ਇਹਦਾ ਫਾਇਦਾ ਚੁੱਕ ਰਿਹਾ ਹੈ? ਤੁਹਾਨੂੰ ਲੱਗਦਾ ਹੈ ਕਿ ਵੱਡਾ ਬਹੁਮਤ ਵੀ ਲੋਕਤੰਤਰ ਦੇ ਅੰਦਰ ਕਿਤੇ ਨਾ ਕਿਤੇ ਨੁਕਸਾਨ ਕਰ ਜਾਂਦਾ, ਸਹੀ ਚਰਚਾ ਨਹੀਂ ਹੁੰਦੀ?
ਦੇਖੋ ਕਿ ਵੱਡਾ ਬਹੁਮਤ ਹੈ ਜਿਹੜਾ, ਉਹਦੇ ਕਰਕੇ ਅੱਜ ਦੇਸ਼ ਦਾ ਨੁਕਸਾਨ ਹੋ ਰਿਹਾ।
ਜੀ ਜੀ
ਅੱਜ ਸੰਵਿਧਾਨ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ
ਇਹੋ ਇਹੋ ਜਿਹੇ ਐਕਟ ਲੈ ਕੇ ਆਏ ਆ, ਬਿੱਲ ਲੈ ਕੇ ਆਏ ਜਾ ਰਹੇ ਆ, ਜਿਹਦੇ ਨਾਲ ਸੰਵਿਧਾਨ ਕਮਜ਼ੋਰ ਹੋਏਗਾ।
ਜੀ
ਸੋ ਡਾਕਟਰ ਭੀਮ ਰਾਓ ਅੰਬੇਦਕਰ ਦੀ ਦੁਆਰਾ ਨਿਰਮਿਤ ਇਹ ਸੰਵਿਧਾਨ ਹੈ ਜਿਹੜਾ, ਇਹਨੂੰ ਬਚਾਉਣ ਦੇ ਲਈ ਹੈ ਸਾਰਾ ਵਿਪਕਸ਼ ਇਕਜੁੱਟ ਹੋ ਕੇ ਪ੍ਰਦਰਸ਼ਨ ਕਰ ਰਿਹਾ।
ਜੀ ਜੀ ਜੀ
ਸੋ ਅਸੀਂ ਲਗਾਤਾਰ ਜੁਟੇ ਰਵਾਂਗੇ ਔਰ ਕੇਂਦਰ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਰਹਾਂਗੇ।
ਜੀ। ਇੱਕ ਆਖਰੀ ਸਵਾਲ ਹੈ ਜੀ, ਜਿਵੇਂ ਇੰਡੀਆ ਗੱਠਜੋੜ ਦੀਆਂ ਗੱਲਾਂ ਚੱਲ ਰਹੀਆਂ ਸੀ ਤੇ ਉਹ ਜਿਹੜੀ ਮੀਟਿੰਗ ਹੋਣੀ ਸੀ ਉਹ ਵੀ ਸੰਭਵ ਨਹੀਂ ਸੀ ਹੋ ਸਕੀ ਉਹਨਾਂ ਚੋਣਾਂ ਦੇ ਇਲੈਕਸ਼ਨ ਤੋਂ ਦੇ ਰਿਜ਼ਲਟ ਤੋਂ ਬਾਅਦ, ਤਾਂ ਹੁਣ ਜਿਹੜੇ ਢੰਗ ਨਾਲ ਕਾਰਵਾਈ ਹੋ ਰਹੀ ਹੈ ਇਸ parliament ਸੈਸ਼ਨ ਦੇ ਦੌਰਾਨ, ਲੱਗਦਾ ਹੈ ਕਿ ਇੰਡੀਆ ਗੱਠਜੋੜ ਹੁਣ ਇਸ ਦੇ ਨਾਲ ਹੋਰ ਮਜ਼ਬੂਤ ਹੋਵੇਗਾ ਜਾਂ ਗੱਲ ਹਾਲੇ ਬਣਦੀ ਨਹੀਂ ਦਿਖਾਈ ਦੇ ਰਹੀ?
ਦੇਖੋ, ਅੱਜ ਮੇਰਾ ਮੰਨਣਾ ਹੈ ਕਿ ਦੇਸ਼ ਦੀਆਂ ਜਿੰਨੀਆਂ ਵੀ ਗੈਰ ਭਾਰਤੀ ਜਨਤਾ ਪਾਰਟੀ ਸੋਚ ਵਿਚਾਰਧਾਰਾ ਦੀਆਂ ਪਾਰਟੀਆਂ, ਉਹਨਾਂ ਨੂੰ ਇਕੱਠੇ ਹੋਣਾ ਚਾਹੀਦਾ, ਕਿਉਂਕਿ ਅੱਜ ਸਾਨੂੰ ਸਾਰੀਆਂ ਜਥੇਬੰਦੀਆਂ ਨੂੰ, ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਆਪਣੇ ਨਿੱਜੀ ਵੈਰ ਵਿਰੋਧ ਇੱਕ ਪਾਸੇ ਛੱਡ ਕੇ ਦੇਸ਼ ਦਾ ਜਿਹੜਾ ਸੰਵਿਧਾਨ ਹੈ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੁਆਰਾ ਲਿਖਿਤ ਸੰਵਿਧਾਨ, ਉਹਦੀ ਰੱਖਿਆ ਦੇ ਲਈ ਜਿਹੜਾ ਸਾਨੂੰ ਇਕਜੁੱਟ ਹੋਣਾ ਪਏਗਾ।
ਜੀ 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 ਜੀ
ਅਦਰਵਾਈਜ਼ 2024 ਦੇ ਵਿੱਚ ਅਗਰ ਨਰਿੰਦਰ ਮੋਦੀ ਜੀ ਦੁਆਰਾ ਪ੍ਰਧਾਨ ਮੰਤਰੀ ਬਣਦੇ ਹੈ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਉਂਦੀ ਹੈ, ਤਾਂ ਦੇਸ਼ ਦਾ ਜਿਹੜਾ ਸੰਵਿਧਾਨ ਹੈ, ਨਿਸ਼ਚਿਤ ਇਹ ਲੋਕ ਆ ਜਿਹੜੇ ਬਦਲਣਗੇ।
ਜੀ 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 ਜੀ
ਸੰਵਿਧਾਨ ਦੀ ਰੱਖਿਆ ਦੇ ਲਈ ਸਾਨੂੰ ਇਕਜੁੱਟ ਹੋਣਾ ਬਹੁਤ ਜ਼ਰੂਰੀ।
ਜੀ। ਪਰ MP ਸਾਹਿਬ, ਮੁੱਖ ਮੰਤਰੀ Bhagwant Mann ਸਾਹਿਬ ਤਾਂ ਕਹਿ ਰਹੇ ਅਸੀਂ ਇਕੱਲੇ ਹੀ ਲੜਾਂਗੇ, ਦਮ ਰੱਖਦੇ ਹਾਂ ਜਿੱਤਣ ਦਾ। ਉਹ ਤਾਂ ਕਹਿੰਦੇ ਕਾਂਗਰਸ ਨਾਲ ਅਸੀਂ ਨਹੀਂ ਕਰਨਾ ਗੱਠਜੋੜ ਪੰਜਾਬ 'ਚ।
ਦੇਖੋ, ਜੋ ਹਾਈ ਕਮਾਂਡ ਕਹੇਗਾ, ਅਗਰ ਨਹੀਂ ਕਰਨਾ ਤਾਂ ਅਸੀਂ ਉਹਦੇ ਲਈ ਵੀ ਡਟ ਕੇ ਤਿਆਰ ਹਾਂ, ਕੋਈ ਪ੍ਰੋਬਲਮ ਨਹੀਂ ਆ।
ਜੀ ਜੀ ਜੀ, ਤਾਂ ਫਿਰ ਉਹ ਏਕੇ ਵਾਲਾ ਸੁਨੇਹਾ ਜਿਹੜਾ ਤੁਸੀਂ ਕਹਿ ਰਹੇ ਹੋ ਜਾਣਾ ਚਾਹੀਦਾ, ਫਿਰ ਉਹਨੂੰ ਨਹੀਂ ਸੱਟ ਲੱਗੂਗੀ?
ਅਗਰ ਕਰਨਾ ਪਿਆ ਤਾਂ। ਕਿਦਾਂ ਜੀ? ਸੌਰੀ।
ਜਿਹੜਾ ਏਕੇ ਦਾ ਤੁਸੀਂ ਕਹਿ ਰਹੇ ਹੋ ਕਿ ਜਿਵੇਂ ਗੈਰ ਭਾਜਪਾ ਦੀਆਂ ਸਰਕਾਰਾਂ ਨੇ ਉੱਥੇ ਧੱਕੇ ਹੋ ਰਹੇ ਨੇ, ਫਿਰ ਉਹ ਏਕੇ ਨੂੰ ਸੱਟ ਨਹੀਂ ਲੱਗੂਗੀ?
ਯਾਰ, ਗੱਲ ਤੇ ਸੀਟਾਂ ਜਿੱਤਣ ਨਾਲ ਹੈ ਬ੍ਰਦਰ, ਗੱਲ ਸੀਟਾਂ ਜਿੱਤਣ ਨਾਲ ਹੈ।
ਜੀ ਜੀ
ਸਾਡੇ 'ਚ ਇੰਨੀ ਸ਼ਮਤਾ ਕਿ ਅਸੀਂ ਪੰਜਾਬ ਦੇ ਵਿੱਚ aam aadmi party ਆਪਣੇ ਪੱਧਰ ਤੇ ਵੀ ਸਾਰੀਆਂ ਸੀਟਾਂ ਜਿੱਤ ਸਕਦੀ ਹੈ।
ਜੀ
ਪਰ ਦੂਸਰੇ ਸੂਬਿਆਂ ਦੀ ਜੇ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਜਦੋਂ ਗਠਬੰਧਨ ਦੀ ਗੱਲ ਚੱਲਦੀ ਹੈ ਤਾਂ ਉਹਦਾ ਅਸਰ ਗਠਬੰਧਨ ਦਾ ਸਾਰੇ ਸੂਬਿਆਂ ਦੇ ਵਿੱਚ ਹੁੰਦਾ।
ਜੀ ਜੀ
ਅਗਰ ਹਾਈ ਕਮਾਂਡ ਕਹੇਗਾ ਕਿ ਪੰਜਾਬ ਦੇ ਵਿੱਚ ਵੀ ਕਰਨਾ ਪਏਗਾ ਤਾਂ ਅਸੀਂ ਕਰਾਂਗੇ।
ਜੀ ਜੀ
ਅਗਰ ਕਹੇਗਾ ਕਿ ਪੰਜਾਬ ਬਿਨਾਂ ਗਠਬੰਧਨ ਤੋਂ ਲੜੇਗਾ, ਬਾਕੀ ਸੂਬਿਆਂ ਦੇ ਵਿੱਚ ਹੋਏਗਾ, ਤਾਂ ਫਿਰ ਉਸ ਸਟ੍ਰੈਟਜੀ ਦੇ ਉੱਤੇ ਚੱਲਿਆ ਜਾਏਗਾ।
ਜੀ ਜੀ ਜੀ, ਤੁਸੀਂ ਸਾਡੇ ਨਾਲ ਜੁੜੇ ਹੋ ਜੀ, ਬਹੁਤ ਸ਼ੁਕਰੀਆ। ਤੁਸੀਂ ਖੁਦ ਸੁਣਿਆ ਲੋਕ ਸਭਾ ਮੈਂਬਰ ਜਲੰਧਰ ਸੀਟ ਤੋਂ ਸੁਸ਼ੀਲ ਰਿੰਕੂ, ਜਿਨ੍ਹਾਂ ਨੇ ਕਿਹਾ ਕਿ ਉਹਨਾਂ ਨੂੰ ਜਿਹੜਾ ਸਸਪੈਂਡ ਕੀਤਾ ਗਿਆ ਬਾਕੀ ਪਾਰਲੀਮੈਂਟ ਮੈਂਬਰਾਂ ਦੇ ਵਾਂਗ, ਉਹ ਸਰਾਸਰ ਗਲਤ ਹੈ, ਇਹ ਵਧੀਕੀ ਹੈ, ਲੋਕਤੰਤਰ ਦੇ ਲਈ ਖਤਰਾ ਹੈ। ਉਹਨਾਂ ਨੇ ਜਿਹੜੀਆਂ ਗੱਲਾਂ ਸਾਹਮਣੇ ਰੱਖੀਆਂ ਨੇ, ਇਸ ਦੇ ਨਾਲ ਤੁਸੀਂ ਕਿੰਨੀ ਕੁ ਸਹਿਮਤੀ ਰੱਖਦੇ ਹੋ ਜਾਂ ਤੁਹਾਡਾ ਵਿਚਾਰ ਕੀ ਹੈ? ਤੁਸੀਂ ਵੀ ਆਪਣੀ ਆਪਣੀ ਮਨ ਦੀ ਰਾਏ ਸਾਂਝੀ ਕਰ ਸਕਦੇ ਹੋ ਕਿ ਕੇਂਦਰ ਸਰਕਾਰ ਜਿਹੜਾ ਰਵੱਈਆ ਅਪਣਾ ਰਹੀ ਹੈ, ਕਿ ਇਹ ਵਾਕਿਆ ਹੀ ਲੋਕਤੰਤਰ ਲਈ ਵੱਡਾ ਖਤਰਾ ਹੈ ਜਾਂ ਫਿਰ ਕੇਂਦਰ ਦੇ ਵੱਲੋਂ ਜਿਹੜਾ ਇਹ ਸਭ ਕੁਝ ਪਾਰਲੀਮੈਂਟ ਦੇ ਵਿੱਚ ਚੱਲ ਰਿਹਾ ਹੈ, ਉਸ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਉਸ ਦੇ ਬਾਰੇ ਆਪਣੇ ਆਪਣੇ ਸੁਝਾਅ ਵੀ ਸਾਂਝੇ ਕਰ ਸਕਦੇ ਹੋ ਤੇ ਅਗਲੇ ਅਪਡੇਟ ਤੱਕ ਦੇ ਲਈ ਬਣੇ ਰਹੋ ABC Punjab ਦੇ ਨਾਲ।